ਦੇਖੋ, ਸਭ ਤੋਂ ਪਹਿਲਾਂ ਤੇ ਮੈਂ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਦਾ ਸ਼ੁਕਰਾਨਾ ਕਰਦਾ ਕਿ ਜਿਨ੍ਹਾਂ ਨੇ ਸਾਡੀ ਬਾਂਹ ਫੜੀ ਔਰ ਇਹਨਾਂ ਹੰਕਾਰੀਆਂ ਦਾ ਹੰਕਾਰ ਭੰਨਿਆ। ਔਰ ਸਭ ਤੋਂ ਵੱਡੀ ਗੱਲ, ਇਹ ਤਲਬੀਰ ਸਿੰਘ ਦੀ ਜਿੱਤ ਨਹੀਂ, ਇਹ ਇਹਨਾਂ ਸਾਰਿਆਂ ਦੀ ਜਿੱਤ ਆ। ਇਹ ਹਲਕਾ ਮਜੀਠਾ ਦੀ ਵੱਡੀ ਜਿੱਤ ਆ। ਔਰ ਜਿਹੜੇ ਬੰਦੇ ਇੱਥੇ ਹੰਕਾਰ ਨਾਲ ਗੱਲ ਕਰਦੇ ਸੀ ਜਾਂ ਕਰਕੇ ਗਏ ਨੇ, ਜਿਹੜੇ ਉਦਣ ਮੈਨੂੰ ਕਹਿੰਦੇ ਸੀ ਕਿ ਇਹਦੇ ਮੂੰਹ ਤੇ ਚਪੇੜ ਮਾਰਿਓ, ਮੈਂ ਅੱਜ ਉਹਨਾਂ ਨੂੰ ਕਹਿਣਾ ਕਿ ਪੁੱਛੋ ਹੁਣ ਫਿਰ ਲੋਕਾਂ ਨੇ ਕਿਹਦੇ ਮੂੰਹ ਤੇ ਚਪੇੜ ਮਾਰੀ। ਇਹਨਾਂ ਲੋਕਾਂ ਨੂੰ ਬੋਲਣ ਤੋਂ ਪਹਿਲਾਂ ਇਹਨਾਂ ਲੋਕਾਂ ਨੂੰ ਬੋਲਣ ਤੋਂ ਪਹਿਲਾਂ ਸੋਚਣਾ ਚਾਹੀਦਾ ਸੀ। ਅੱਜ ਤੇਤੀਆਂ ਦੇ ਵਿੱਚੋਂ ਤੇਤੀਆਂ ਦੇ ਵਿੱਚੋਂ ਯਾਰ ਕੀ ਕਰੀ ਜਾਂਦੇ ਹੋ?
ਹਾਂਜੀ।
ਤੇਤੀਆਂ ਦੇ ਵਿੱਚੋਂ ਤਿੰਨ ਤਿੰਨ ਅਕਾਲੀ ਦਲ, ਇੱਕ ਕਾਂਗਰਸ ਆ। ਮੇਰਾ ਫੋਨ ਦੇਈ ਜੀ। ਇਹ ਤਿੰਨ ਅਕਾਲੀ ਦਲ, ਇੱਕ ਕਾਂਗਰਸ। ਤੁਹਾਨੂੰ ਬੜੀਆਂ ਵਧੀਆ ਅੱਜ ਮਜ਼ੇਦਾਰ ਚੀਜ਼ਾਂ ਵਿਖਾਵਾਂਗੇ ਨਾਲ ਨਾਲ। ਇਹ ਮੈਂ ਜਿਹੜੇ ਕੁੱਤੀ ਚੋਰ ਰਲੇ ਸੀ ਨਾ, ਅੱਜ ਮੈਂ ਨੰਗੇ ਕਰਨ ਲੱਗਾ ਇਹਨਾਂ ਨੂੰ ਸਾਰਿਆਂ ਨੂੰ। ਇਹਨਾਂ ਕਾਂਗਰਸੀਆਂ ਨੇ ਤੇ ਅਕਾਲੀਆਂ ਨੇ ਰਲ ਕੇ ਜ਼ੋਰ ਲਾ ਲਿਆ ਕਿ ਅਸੀਂ ਇਹਨਾਂ ਨੂੰ ਅਸੀਂ ਹਰਾਉਣਾ, ਪਰ ਗੁਰੂ ਨੇ ਇਹੋ ਜਿਹੀ ਕਿਰਪਾ ਕੀਤੀ ਕਿ ਇਹਨਾਂ ਲੋਕਾਂ ਦੀ ਜਿਹੜੀ ਉਹ ਬਹੁਤ ਵੱਡੀ ਜਿੱਤ ਹੋਈ ਆ ਜੀ। ਆਹ ਦੇਖੋ, ਇਹ ਕੀ ਕੁਛ ਉੱਥੇ ਹਲਕੇ ਦੇ ਵਿੱਚ ਕਰਦੇ ਰਹੇ ਆ। ਆਹ ਇੱਕ ਕਾਂਗਰਸ ਦਾ, ਇੱਕ ਜਿੱਤਿਆ ਕਾਂਗਰਸੀ, ਤਿੰਨ ਜਿੱਤੇ ਅਕਾਲੀ ਤੇ ਉਨੱਤੀ ਜਿੱਤੀ ਆਮ ਆਦਮੀ ਪਾਰਟੀ।
ਹਾਂ ਹਾਂ ਮਿਹਨਤ ਨਹੀਂ ਮਿਲਦਾ ਸਾਹਮਣੇ।
ਆਹ ਵੇਖੋ, ਅਕਾਲੀ ਦਲ ਝੰਡੀ ਅਕਾਲੀ ਦਲ ਦੀ ਜੀ ਤੇ ਪੋਸਟਰ ਕਾਂਗਰਸ ਦਾ। ਆਹ ਵੇਖੋ, ਝੰਡੀ ਅਕਾਲੀ ਦਲ ਦੀ, ਪੋਸਟਰ ਕਾਂਗਰਸ ਦਾ। ਪਰ ਮੈਂ ਉਦੋਂ ਇੱਕ ਰੈਲੀ 'ਚ ਗੱਲ ਕਹੀ ਸੀ, ਮੈਂ ਰੈਲੀ 'ਚ ਇਹ ਗੱਲ ਕਹੀ ਸੀ ਕਿ ਉਹ ਦਿਨ ਦੂਰ ਨਹੀਂ, ਮੈਂ ਇਹਨਾਂ ਦੋਵਾਂ ਨੂੰ ਪੱਟ ਕੇ ਬਾਹਰ ਸੁੱਟੂੰਗਾ। ਮੈਂ ਇਹਨਾਂ ਲੋਕਾਂ ਦੇ ਸਿਰ ਤੇ ਬੜਕ ਮਾਰੀ ਸੀ ਤੇ ਅੱਜ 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 ਇਹਨਾਂ ਨੂੰ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ, ਜਿਹੜੇ ਕਾਂਗਰਸ ਦੇ ਹਲਕੇ ਦੇ ਵਿੱਚ ਦਲਾਲ ਆ ਨਾ, ਜਿਹੜੇ ਚੰਦ ਪੈਸੇ ਲੈ ਕੇ ਅਕਾਲੀ ਦਲ ਦੀ ਮਦਦ ਤੇ ਆ ਜਾਂਦੇ ਆ। ਇੱਕ ਸਾਡਾ ਉੱਥੇ ਕਾਂਗਰਸ ਦਾ ਹੋਰ ਵੀ ਗਰੁੱਪ ਆ, ਜਿਹੜਾ ਰੋਜ਼ ਇਹ ਗੱਲ ਕਹਿੰਦਾ ਸੀ ਕਾਂਗਰਸ ਨੂੰ ਇਹਨਾਂ ਨੇ ਖਤਮ ਕਰਤਾ ਬਾਈਕਾਟ ਕਰਕੇ। ਅੱਜ ਇਹਨਾਂ ਲੋਕਾਂ ਨੂੰ ਵੀ ਮੈਂ ਕਹਿਣਾ ਕਿ ਤੁਹਾਨੂੰ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਕਿ ਤੁਸੀਂ ਅਕਾਲੀ ਦਲ ਵਾਸਤੇ ਦਿਨ ਰਾਤ ਇੱਕ ਕਰਤਾ। ਅਨੇਕਾਂ ਪਿੰਡਾਂ ਦੀਆਂ ਮੇਰੇ ਕੋਲ ਫੋਟੋਆਂ ਪਈਆਂ, ਜਿਹੜੀਆਂ ਮੈਂ ਹੁਣ ਜਾਰੀ ਕਰੂੰਗਾ, ਜਿੱਥੋਂ ਇਹਨਾਂ ਨੇ ਅਕਾਲੀਆਂ ਨੇ ਤੇ ਕਾਂਗਰਸੀਆਂ ਨੇ ਰਲ ਕੇ ਤਨ ਦਾ ਜ਼ੋਰ ਲਾ ਲਿਆ ਔਰ ਉਹਨਾਂ ਪਿੰਡਾਂ ਚੋਂ ਵੀ ਬੁਰੀ ਤਰ੍ਹਾਂ ਹਾਰੇ। ਸਰਹਾਲਾ ਪਿੰਡ, ਜਿੱਥੋਂ ਅਕਾਲੀ ਦਲ ਨੂੰ ਓਨਲੀ ਤਿੰਨ ਵੋਟਸ, ਸਾਨੂੰ ਦੋ ਸੌ ਕੁਛ ਵੋਟਾਂ ਪਈਆਂ, ਅਕਾਲੀ ਦਲ ਨੂੰ ਤਿੰਨ ਪਈ ਤੇ ਕਾਂਗਰਸ ਨੂੰ ਜ਼ੀਰੋ। ਚਲੋ ਕਾਂਗਰਸ ਤੇ ਸ਼ਾਇਦ ਰਲੀ ਸੀ ਸਾਰੇ, ਇਸ ਕਰਕੇ ਇਹਨਾਂ ਤਿੰਨ ਵੋਟਾਂ। ਔਰ ਮੈਂ ਰੱਬ ਤੋਂ ਡਰ ਕੇ ਕਹਿਣਾ, ਮੈਨੂੰ ਮਾਣ ਸੀ ਇਹਨਾਂ ਆਪਣੇ ਭੈਣ ਭਰਾਵਾਂ ਤੇ। ਔਰ ਇਹ ਇਹ ਜਿਹੜਾ ਹਲਕਾ ਜਿਹੜਾ ਬਹੁਤ ਲੰਮੇ ਸਮੇਂ ਤੋਂ ਇਹ ਮਹਿਸੂਸ ਕਰ ਰਹੇ ਸੀ ਲੋਕ ਕਿ ਸਾਡੀ ਜਿਹੜੀ ਇੱਥੇ ਡਿਵੈਲਪਮੈਂਟ ਵੀ ਰੁਕੀ ਆ, ਸਾਡੇ ਅਨੇਕਾਂ ਕੰਮ ਜਿਹੜੇ ਹੋਣ ਵਾਲੇ। ਔਰ ਜਦੋਂ ਦਾ ਮੈਂ ਆਮ ਆਦਮੀ ਪਾਰਟੀ ਚ ਆਇਆ, ਮੈਂ ਉਹ ਡਿਵੈਲਪਮੈਂਟ ਵੀ ਕਰਾਇਆ ਰਿਹਾ ਔਰ ਜਿੱਥੇ ਮੈਂ ਲੋਕਾਂ ਦੇ ਕੰਮ ਕੰਮ ਵੀ ਕਰਾ ਰਿਹਾ। ਔਰ ਮੈਂ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਦਾ ਫੇਰ ਸ਼ੁਕਰਾਨਾ ਕਰਦਾ ਕਿ ਜਿਨ੍ਹਾਂ ਨੇ ਅੱਜ ਸਾਡੀ ਬਾਂਹ ਫੜੀ ਔਰ ਚਾਰੇ ਦੀਆਂ ਚਾਰੇ ਜ਼ਿਲ੍ਹਾ ਪ੍ਰੀਸ਼ਦ ਜਿਹੜੀਆਂ ਜਿੱਤ ਕੇ ਸਰਦਾਰ ਭਗਵੰਤ ਸਿੰਘ ਮਾਨ ਦੀ ਝੋਲੀ ਦੇ ਵਿੱਚ।
ਤਲਬੀਰ ਜੀ, ਤਲਬੀਰ ਜੀ, ਮਜੀਠੀਆ ਸਾਹਿਬ ਮੁੱਛਾਂ ਚਾੜ ਕੇ ਕਹਿੰਦੇ ਸੀ ਵੀ ਅ, ਹਲਕਾ ਮਜੀਠਾ ਦੇ ਵਿੱਚ ਕੋਈ ਵੀ ਜਿਹੜਾ ਆ ਕੇ ਆਪਣਾ ਜਿਹੜਾ ਰਾਜ ਸਥਾਪਿਤ ਨਹੀਂ ਕਰ ਸਕਦਾ।
ਉਹਨਾਂ ਨੂੰ ਬੜਾ ਮਾਣ ਸੀਗਾ ਆਪਣੇ ਹਲਕੇ ਦੇ ਉੱਤੇ ਕਿ ਮੇਰੇ ਲੋਕ ਜਿਹੜੇ ਮੇਰੇ ਨਾਲ ਨੇ, ਅਕਾਲੀ ਦਲ ਦੇ ਨਾਲ ਨੇ।
ਬੜਾ ਮਾਣ ਸੀ ਔਰ ਜੇਲ੍ਹ ਦੇ ਜੇਲ੍ਹ ਦੇ ਅੰਦਰੋਂ ਵੀ ਜਿਹੜੀਆਂ ਉਹਨਾਂ ਦੀ ਟੀਮ ਜਿਹੜੀ ਲਗਾਤਾਰ ਪੋਸਟਾਂ ਪਾਉਂਦੀ ਰਹੀ ਕਿ ਜਿਹੜੀ ਆ ਮਜੀਠੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਹੀ ਜਿੱਤ ਹੋਣੀ।
ਦੇਖ ਦੇਖੋ, ਇਹ ਕਹਿਣ ਦੀਆਂ ਗੱਲਾਂ ਸੀਗੀਆਂ ਉਹਨਾਂ ਦੀਆਂ। ਮੈਨੂੰ ਪਤਾ ਸੀ ਕਿ ਲੋਕਾਂ ਨੇ ਵੋਟ ਐਤਕੀ ਕਿੱਥੇ ਪਾਉਣੀ, ਲੋਕਾਂ ਦਾ ਮਨ ਕਿੱਥੇ ਬਣਿਆ। ਜੇਲ੍ਹ ਚੋਂ ਬਹੁਤ ਫੋਨ ਆਏ ਲੋਕਾਂ ਨੂੰ, ਲੋਕਾਂ ਨੂੰ ਇੰਨੇ ਜੇਲ੍ਹ ਚੋਂ ਫੋਨ ਆਏ, ਦਬਕੇ ਮਾਰੇ ਗਏ, ਬੜਾ ਕੁਝ ਕੀਤਾ ਗਿਆ, ਮੈਨੂੰ ਲੋਕਾਂ ਨੇ ਦੱਸਿਆ। ਪਰ ਮੈਨੂੰ ਪਤਾ ਸੀ ਮੇਰੇ ਭੈਣ ਭਰਾ ਮੇਰੇ ਨਾਲ ਚਟਾਨ ਵਾਂਗ ਖੜ ਗਏ ਆ ਤੇ ਐਤਕੀ ਨਹੀਂ ਮੈਂ ਜਿੱਤਣ ਦਿੰਦਾ। ਮੈਂ ਰੱਬ ਤੋਂ ਡਰ ਕੇ ਉਦੋਂ ਰੈਲੀ 'ਚ ਕਿਹਾ ਸੀ ਕਿ ਮਿੱਤਰੋ, ਐਤਕੀ ਤੁਹਾਡੀਆਂ ਮੈਂ ਜੜ੍ਹਾਂ ਪੱਟ ਕੇ ਬਾਹਰ ਸੁੱਟਾਂਗਾ, ਔਰ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਸਾਨੂੰ ਹਿੰਮਤ ਬਖਸ਼ੀ ਤੇ ਅਸੀਂ ਇਹਨਾਂ ਦੀਆਂ ਜੜ੍ਹਾਂ ਪੁੱਟ ਕੇ ਬਾਹਰ ਸੁੱਟਤੀਆਂ।
ਤਲਬੀਰ ਜੀ, ਇਹ ਵੀ ਲੋਕ ਕਹਿੰਦੇ ਆ ਹਲਕੇ ਦੇ ਮਜੀਠੇ ਦੇ ਕਿ ਤਲਬੀਰ ਜੀ ਸ਼ੁਰੂ ਤੋਂ ਹੀ ਜਿਹੜੇ ਆ ਆਮ ਲੋਕਾਂ ਦੇ ਵਿੱਚ ਵਿਚਰਦੇ ਰਹੇ ਆ, ਜਿਸ ਕਾਰਨ ਅਸੀਂ ਉਹਨਾਂ ਦੇ ਨਾਲ ਖੜੇ ਆ ਤੇ ਜਿੱਤ ਜਿਹੜੀ ਆ ਸਾਡੀ ਨਹੀਂ ਆ, ਤਲਬੀਰ ਗਿੱਲ ਦੀ ਆ।
ਨਹੀਂ, ਦੇਖੋ ਦੇਖੋ ਇਹ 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 ਜਿੱਤ ਜਿਹੜੀ ਹੈ ਮਜੀਠੇ ਹਲਕੇ ਦੀ ਜਿੱਤ ਹੈ, ਕੋਈ ਤਲਵੀਰ ਸਿੰਘ ਦੀ ਜਿੱਤ ਨਹੀਂ।
ਬੇਸ਼ੱਕ ਉਹ ਇਸ ਵਕਤ ਆਮ ਆਦਮੀ ਪਾਰਟੀ ਦੇ ਵਿੱਚ ਨੇ।
ਇਹ ਸਾਡਾ ਜਿਹੜਾ ਹਰ ਇੱਕ ਵਰਕਰ ਆ, ਉਹ ਕੱਲਾ ਕੱਲਾ ਵਰਕਰ ਜਿਹੜਾ ਉੱਥੇ ਤਲਵੀਰ ਸਿੰਘ ਬਣ ਕੇ ਇਲੈਕਸ਼ਨ ਲੜਿਆ ਤੇ ਅੱਜ ਵੱਡੀ ਜਿੱਤ ਜਿਹੜੀ ਹੋਈ ਆ, ਸਾਨੂੰ ਬਹੁਤ ਖੁਸ਼ੀ ਆ। ਔਰ ਲੋਕਾਂ ਨੇ ਕਿਤੇ ਨਾ ਕਿਤੇ ਅੱਜ ਇਸ ਗੱਲ ਦਾ ਮਹਿਸੂਸ ਕੀਤਾ ਕਿ ਅਸੀਂ ਜਿਹੜਾ ਇੱਕ ਡਰਾਵੇ ਵਾਲਾ ਹਲਕਾ ਸੀਗਾ, ਉਹ ਚੋਂ ਇਹਨਾਂ ਲੋਕਾਂ ਦਾ ਮੈਂ ਡਰ ਵੀ ਦੂਰ ਕੀਤਾ ਔਰ ਮੈਂ ਉੱਥੋਂ ਜਿਹੜੀ ਵੱਡੀ ਜਿੱਤ ਪ੍ਰਾਪਤ ਕੀਤੀ। ਉਹ ਬੜੀ ਸ਼ਰਮ ਵਾਲੀ ਗੱਲ ਆ ਕਿ ਇਹ ਜਿਹੜਾ ਹਲਕਾ ਜਿੱਥੇ ਅਕਾਲੀ ਦਲ ਬਹੁਤ ਵੱਡੇ ਪੱਧਰ ਤੇ ਜਿੱਤਦਾ ਰਿਹਾ, ਜਦੋਂ ਕਾਂਗਰਸ ਦੀ ਸਰਕਾਰ ਸੀ ਉਦੋਂ ਵੀ ਅਕਾਲੀ ਦਲ ਇੱਥੋਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਜਿੱਤ ਗਿਆ ਸੀ, ਤੇ ਐਤਕੀ ਜਿਹੜੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਆ ਉਹ ਆਮ ਆਦਮੀ ਪਾਰਟੀ ਵੱਡੇ ਪੱਧਰ।
ਪ੍ਰਧਾਨ ਸਾਹਿਬ ਵੱਲੋਂ ਵੱਡੀ ਰੈਲੀ ਵੀ ਕੀਤੀ ਗਈ ਮਜੀਠੀਆ ਦੇ, ਜੋ ਵੀ ਬੇਕਾਰ ਗਈ।
ਪਰ ਇਕੱਠ ਵੀ ਨਹੀਂ ਕਹਿੰਦੇ ਇੰਨਾ ਹੋਇਆ ਜਿੰਨਾ।
ਇੱਥੋਂ ਤੱਕ ਕਿਹਾ ਗਿਆ ਇੱਥੋਂ ਤੱਕ ਕਿਹਾ ਗਿਆ ਕਿ ਤਲਬੀਰ ਗਿੱਲ ਜੇ ਵਾਪਸ ਆਉਣਾ ਚਾਹਵੇ ਤਾਂ ਮੇਰੇ ਹੁੰਦਿਆਂ, ਮੇਰੇ ਜਿਉਂਦੇ ਜੀ ਪ੍ਰਧਾਨਗੀ ਦੇ ਹੁੰਦਿਆਂ ਵਾਪਸ ਨਹੀਂ ਆਉਂਦਾ।
ਹੁਣ ਮੈਂ ਸੁਖਬੀਰ ਬਾਦਲ ਨੂੰ ਕਹਿੰਦਾ, ਜੇ ਤੂੰ ਮੇਰੀ ਪਾਰਟੀ ਚੋਣਾਂ ਤੇ ਆ ਜਾ।